ਅੱਖਾਂ 'ਚ ਚੁਭਣ ਲੱਗ
ਮੇਰਾ ਮੇਰਾ ਆਖਰੀ ਸਵਾਲ ਸਰ ਲੈ ਲਓ, ਥ੍ਰੈਟ ਆਉਣ ਦੇ ਬਾਵਜੂਦ ਵੀ ਚੋਣ ਲੜੋਗੇ?
ਭਾਵੇਂ ਗਲ ਵੱ+ਢਿਆ ਜਾਵੇ, ਚੋਣ ਤਾਂ ਲੜਾਂਗੇ ਯਾਰ, ਮੇਰੀ ਗੱਲ।
ਬਿਲਕੁਲ, ਲੀਡਰ ਨੇ ਸਾਡੇ, ਅਸੀਂ ਗੱਲ ਕਰ ਰਹੇ ਹਾਂ, ਲੀਡਰ ਹੈ ਸਾਡੇ, ਤੁਸੀਂ ਸਾਡੇ ਲੀਡਰ ਹੋ, ਤੁਸੀਂ ਚੋਣ ਲੜਨਾ, ਲੋਕਾਂ ਦੇ ਵਿੱਚ ਜਾਣਾ ਹੈ। ਬਹੁਤ ਸਾਰੇ ਮਸਲੇ ਮਾਨਸਾ ਇਲਾਕੇ ਦੇ ਨੇ, ਬਹੁਤ ਵੱਡਾ ਚੈਲੰਜ ਹੋਏਗਾ ਕਿਉਂਕਿ ਸਿੱਧੂ ਮੂਸੇਵਾਲਾ ਵੀ
ਪਤਾ ਗੱਲ ਕੀ ਹੈ, ਹੁਣ ਜਦੋਂ ਤੁਸੀਂ ਸਵਾਲ ਇਦਾਂ ਦਾ ਪੁੱਛ ਲੈਣ ਵੀ ਚੋਣ ਲੜੋਗੇ, ਤਾਂ ਹੁਣ ਜਦੋਂ ਬੰਦਾ ਕੋਈ ਵਿਚਰਦਾ ਨਾ, ਆਖਰ ਨੂੰ ਹੁੰਦਾ ਤਾਂ ਹੈਗਾ, ਪਰੰਤੂ ਚੋਣ ਲੜਨਾ ਜਾਂ ਨਾ ਲੜਨਾ ਦਾ ਮੌਕੇ ਦੇ ਹਾਲਾਤਾਂ ਤੇ ਵੀ ਨਿਰਭਰ ਕਰਦਾ ਹੈ।
ਬੇਟੇ ਦਾ ਸੁਪਨਾ ਤੁਹਾਡਾ, ਤੁਸੀਂ ਸੁਪਨਾ ਪੂਰਾ ਕਰਨਾ
ਲੜ ਹੀ ਲੈਣਾ, ਮੌਕੇ ਦੇ ਹਾਲਾਤ ਵੀ ਦੇਖਣੇ ਪੈਂਦੇ ਨੇ ਕਈ ਵਾਰੀ ਵੀ ਕੋ- ਜਿਹੜੀ ਰਣਨੀਤੀ ਮੌਕੇ ਤੇ ਜਾ ਕੇ ਬਣਦੀ ਹੈ। ਹਲੇ ਸਵਾ ਸਾਲ ਪਿਆ ਹੈ ਤੇ ਇਸ ਲਾਈਨ 'ਚ ਹੈਗੇ ਹੀ ਆ, ਦੇਖੋ ਪਿੰਡਾਂ 'ਚ ਮਿਲ ਰਹੇ ਆ, ਟੀਮਾਂ ਬਣਾ ਰਹੇ ਆ, ਕੰਮ ਤਾਂ ਕਰ ਹੀ ਰਹੇ ਆ ਉਸ ਲਾਈਨ ਦੇ ਵਿੱਚ, ਪਰੰਤੂ ਡੈਫੀਨੇਟ ਲੜਨਾ ਜਾਂ ਨਾ ਲੜਨਾ ਉਹ ਥੋੜਾ ਪਾਰਟੀ ਹਾਈ ਕਮਾਂਡ ਦੇ ਹੱਥ 'ਚ ਵੀ ਹੁੰਦਾ ਕਈ ਵਾਰੀ।
ਤੁਸੀਂ ਸ਼ਿਕਾਇਤ ਦੇ ਦਿੱਤੀ ਹੈ ਜੋ ਥ੍ਰੈਟ ਆ ਰਹੇ ਨੇ?
ਮੈਂ ਤਾਂ ਹੁਣ ਮੈਨੂੰ ਮੈਨੂੰ ਤਾਂ ਰੋਜ਼ ਦਾ ਕੰਮ ਹੈ।
ਠੀਕ ਹੈ।
ਮੈਂ ਤਾਂ ਬਹੁਤਾ ਧਿਆਨ ਮੈਂ ਬਹੁਤਾ ਧਿਆਨ
ਲੜੋਗੇ ਜੀ? ਕਿ ਪਾਰਟੀ ਕਿਹੜੀ ਤੋਂ ਚੋਣ ਲੜੋਗੇ?
ਦੇਖੋ, ਫਿਲਹਾਲ ਤਾਂ ਮੈਂ ਬੇਟੇ ਵਾਲੀ ਮਾਨਸਾ ਤੇ ਹਾਂ ਜੀ।
ਜੀ।
ਠੀਕ ਹੈ।
ਪਾਰਟੀ ਤੋਂ
ਮੌਕਾ ਮਿਲਦਾ ਤਾਂ ਮਾਨਸਾ ਤੋਂ ਲੜਾਂ।
ਠੀਕ ਹੈ, ਠੀਕ ਹੈ।